ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਹਾਂਜੀ ਆਪਾਂ ਤੁਹਾਨੂੰ ਦੱਸਣ ਲੱਗੇ ਸੀ 22 ਬ੍ਰੈਸਟ ਦੀ ਕਟਿੰਗ, ਕਿ ਅਗਰ ਕਸਟਮਰ ਦੀ ਬ੍ਰੈਸਟ ਦੀ ਫਿਟਿੰਗ 22 ਇੰਚ ਆ ਤੇ ਆਪਾਂ ਤੀਰਾ ਕਿੰਨਾ ਰੱਖ ਸਕਦੇ ਹਾਂ ਤੇ ਮੋਢਾ ਕਿੰਨਾ ਰੱਖ ਸਕਦੇ ਹਾਂ। ਕਈ ਵਾਰ ਕਿਆ ਹੁੰਦਾ, ਸਾਨੂੰ ਦਿੱਕਤ ਹੁੰਦੀ ਹੈ, ਸਾਡਾ ਮੋਢਾ ਕਟਿੰਗ ਜਦੋਂ ਅਸੀਂ ਕਰਦੇ ਹਾਂ, ਜਦੋਂ ਵੀ ਅਸੀਂ ਕਸਟਮਰ ਦੀ ਫਿਟਿੰਗ ਲਗਾਉਂਦੇ ਹਾਂ, ਫਿਟਿੰਗ ਜ਼ਿਆਦਾ ਹੋਣ ਕਰਕੇ ਸਾਡੇ ਇਸ ਜਗ੍ਹਾ ਤੋਂ ਨਾ ਜਿਹੜਾ ਸਾਡਾ ਸੂਟ ਆ ਉਹ ਲੂਜ਼ ਆਉਣ ਲੱਗ ਜਾਂਦਾ। ਠੀਕ ਹੈ ਜੀ, ਉਹ ਹੁੰਦਾ ਸਾਡਾ ਜਦੋਂ ਅਸੀਂ ਮੋਢਾ ਵੱਡਾ ਕਟਿੰਗ ਕਰਦੇ ਹਾਂ। ਜ਼ਿਆਦਾਤਰ ਕਿਆ ਹੁੰਦਾ ਕਿ ਆਪਾਂ ਫਰੰਟ ਕੱਟ ਕਿੰਨੇ ਇੰਚ ਤੇ ਪਾਣੀ ਆ 22 ਇੰਚ ਬ੍ਰੈਸਟ ਦੀ, ਤੇ ਆਪਾਂ ਤੁਹਾਨੂੰ ਸਾਰਾ ਕਲੀਅਰ ਕਰ ਦਿੰਨੇ ਆ। ਹਾਂਜੀ, ਤੇ ਕੱਪੜਾ ਆਪਾਂ ਰੱਖ ਲਿਆ ਹੋਇਆ ਆ, ਠੀਕ ਹੈ, ਦੋਨੋਂ ਪੱਲੇ ਆਪਾਂ ਰੱਖੇ ਹੋਏ ਆ, ਫਰੰਟ ਔਰ ਬੈਕ। ਸਭ ਤੋਂ ਪਹਿਲਾਂ ਕਸਟਮਰ ਦੀ ਬ੍ਰੈਸਟ ਦੀ ਫਿਟਿੰਗ ਹੈਗੀ ਹੈ ਜੀ 22 ਇੰਚ ਤੇ, ਤੇ ਅਸੀਂ ਇਹਨਾਂ ਦਾ ਜਿਹੜਾ ਤੀਰਾ ਜੀ, ਤੀਰਾ ਲਗਾਵਾਂਗੇ ਅਸੀਂ 7 ਇੰਚ ਤੇ। ਇਸ ਤਰ੍ਹਾਂ 7 ਇੰਚ ਤੇ ਅਸੀਂ ਤੀਰੇ ਦੀ ਮਾਰਕਿੰਗ ਕਰ ਲਈ ਹੋਈ ਹੈ ਜੀ। ਇੱਥੋਂ ਅਸੀਂ ਮੋਢੇ ਦੀ ਮਾਰਕਿੰਗ ਕਰਾਂਗੇ ਜੀ 6.5 ਇੰਚ ਤੇ। ਸੇਮ ਹੀ ਇਸ ਸਾਈਡ ਤੋਂ ਅਸੀਂ 7 ਇੰਚ ਦੀ ਮਾਰਕਿੰਗ ਕਰਨੀ ਹੈ ਜੀ, ਇਸ ਤਰ੍ਹਾਂ। ਹਾਂਜੀ, ਤੇ ਚੈੱਕ ਕਰੋ, ਅਸੀਂ ਤੀਰੇ ਔਰ ਮੋਢੇ ਦੀ ਜਿਹੜੀ ਮਾਰਕਿੰਗ ਆ ਉਹ ਕਰ ਲਈ ਹੋਈ ਆ। ਇਸ ਤੋਂ ਬਾਅਦ ਇੱਥੋਂ ਅਸੀਂ ਫਿਟਿੰਗ ਦੀ ਮਾਰਕਿੰਗ ਕਰਾਂਗੇ। 22 ਇੰਚ ਕਸਟਮਰ ਦੀ ਬ੍ਰੈਸਟ ਦੀ ਫਿਟਿੰਗ ਹੈ ਤੇ 22 ਇੰਚ ਤੇ ਅਸੀਂ ਮਾਰਕਿੰਗ ਕਰ ਲਈ ਹੋਈ ਹੈ ਜੀ। ਇੱਥੋਂ ਅਸੀਂ ਫਰੰਟ ਕੱਟ ਦੀ ਮਾਰਕਿੰਗ ਕਰਾਂਗੇ ਜੀ 5 ਇੰਚ ਤੇ, ਠੀਕ ਹੈ ਜੀ। ਇੱਥੋਂ ਆਪਾਂ ਫਰੰਟ ਕੱਟ ਦੀ ਮਾਰਕਿੰਗ ਕਰਨੀ ਆ। ਸਭ ਤੋਂ ਪਹਿਲਾਂ ਸਾਨੂੰ ਪ੍ਰੋਬਲਮ ਆਉਂਦੀ ਹੈ ਕਿ ਅਸੀਂ ਜਦੋਂ ਰਾਊਂਡ ਸ਼ੇਪ ਦਿੰਨੇ ਆ ਮੋਢੇ ਦੀ, ਤੇ ਸਾਡੀ ਰਾਊਂਡ ਸ਼ੇਪ ਦੇ ਵਿੱਚ ਵੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਕਿ ਖਿੱਚ ਪੈਂਦੀ ਹੈ ਬੈਕ ਤੋਂ, ਠੀਕ ਹੈ ਜੀ। ਤੇ ਇੱਥੋਂ ਤੁਸੀਂ ਜਿੱਦਾਂ ਹੁਣ 6.5 ਇੰਚ ਮੋਢਾ ਕਟਿੰਗ ਕੀਤਾ ਤੇ ਤੁਸੀਂ ਇੱਥੋਂ 2.75 ਇੰਚ ਤੇ, 2.75 ਇੰਚ ਤੇ ਇੱਕ ਮਾਰਕਿੰਗ ਕਰ ਲੈਣੀ ਆ, ਜਿੱਥੋਂ ਫਿਰ ਤੁਸੀਂ ਗੁਲਾਈ ਦੇਣੀ ਆ। ਦੇਖੋ, ਚੈੱਕ ਕਰੋ ਇਸ ਤਰ੍ਹਾਂ। ਇਸ ਚੀਜ਼ ਦਾ ਧਿਆਨ ਰੱਖਣਾ, ਜਦੋਂ ਵੀ ਤੁਸੀਂ ਇਹ ਗੁਲਾਈ ਦੇਣੀ ਆ, ਇਹ ਗੁਲਾਈ ਤੁਹਾਡੀ ਜ਼ਿਆਦਾ ਡੀਪ ਨਹੀਂ ਹੋਣੀ ਚਾਹੀਦੀ। ਹਾਂਜੀ, ਧਿਆਨ ਰੱਖਣਾ ਇੱਕ ਚੀਜ਼ ਹੈ ਕਿ ਇਹ ਵਾਲੀ ਗੁਲਾਈ ਜਿਹੜੀ ਤੁਹਾਡੀ ਇਹ ਜ਼ਿਆਦਾ ਡੀਪ ਨਹੀਂ ਹੋਣੀ ਚਾਹੀਦੀ। ਅਗਰ ਜ਼ਿਆਦਾ ਡੀਪ ਹੋਏਗੀ ਤਾਂ ਤੁਹਾਨੂੰ ਪਿੱਛੇ ਤੋਂ ਜਿਹੜੀ ਬੈਕ ਵਾਲਾ ਪੱਲਾ ਹੈ ਉਹ ਤੋਂ ਖਿੱਚ ਪਏਗੀ। ਇੱਥੋਂ ਆਪਾਂ ਮਾਰਕਿੰਗ ਕਰਤੀ ਹੋਈ ਆ। ਜਦੋਂ ਵੀ ਤੁਸੀਂ ਮਾਰਕਿੰਗ ਕਰਨੀ ਆ, ਇਹ ਰਾਊਂਡ ਸ਼ੇਪ ਜਿਹੜੀ ਤੁਸੀਂ ਲੈ ਕੇ ਜਾਣੀ ਆ ਤੇ ਜਿਹੜੀ ਤੁਹਾਡੀ ਫਰੰਟ ਕਾਟ ਆ ਇਹਦੇ ਨਾਲ ਟੱਚ ਨਹੀਂ ਹੋਣੀ ਚਾਹੀਦੀ, ਇਹਨੂੰ ਤੁਸੀਂ ਫਿਟਿੰਗ ਵਾਲੀ ਨਾਲ ਟੱਚ ਕਰਨਾ ਆ, ਠੀਕ ਹੈ ਜੀ। ਅਗਰ ਤੁਸੀਂ ਜਿਸ ਤਰ੍ਹਾਂ ਹੁਣ ਫਰੰਟ ਕਾਟ ਦੀ ਮਾਰਕਿੰਗ ਕਰਨੀ ਆ ਤੇ ਇੱਥੋਂ ਤੁਸੀਂ ਹਾਫ ਇੰਚ ਦੀ ਮਾਰਕਿੰਗ ਕਰ ਲੈਣੀ ਆ। 5 ਇੰਚ ਤੁਸੀਂ ਮਾਰਕਿੰਗ ਕੀਤੀ ਹੋਈ ਆ, ਇੱਥੋਂ ਤੁਸੀਂ ਹਾਫ ਇੰਚ ਦੀ ਮਾਰਕਿੰਗ ਕਰ ਲੈਣੀ ਆ ਅੱਗੇ ਨੂੰ। ਇੱਥੋਂ ਤੁਸੀਂ ਟੇਢਾ ਇੰਚੀ ਟੇਪ ਰੱਖਣਾ ਜੀ ਇਸ ਤਰ੍ਹਾਂ, ਤੇ ਇੱਥੋਂ ਅੰਦਰ ਨੂੰ ਰਾਊਂਡ ਸ਼ੇਪ ਦੇ ਵਿੱਚ। ਹਾਂਜੀ, ਤੇ ਇਹ ਸਾਡੀ ਫਰੰਟ ਕੱਟ ਦੀ ਮਾਰਕਿੰਗ ਹੋ ਚੁੱਕੀ ਆ, ਠੀਕ ਹੈ ਜੀ। ਇਹ ਸਾਡੀ ਜਿਹੜੀ ਚਾਰੇ ਦੋਨੋਂ ਪੱਲਿਆਂ ਦੀ ਇਕੱਠੀ ਅਸੀਂ ਕਟਿੰਗ ਕਰਨੀ ਆ ਫਰੰਟ ਬੈਕ ਪੱਲੇ ਦੀ, ਇਹ ਸਾਡੀ ਉਹ ਵਾਲੀ ਰਾਊਂਡ ਸ਼ੇਪ। ਹੁਣ ਸਭ ਤੋਂ ਪਹਿਲਾਂ ਅਸੀਂ ਕਟਿੰਗ ਕਰਾਂਗੇ। ਹਾਂਜੀ, ਕਰੋ ਚੈੱਕ। ਇਹ ਅਸੀਂ ਮੋਢੇ ਔਰ ਤੀਰੇ ਦੀ ਕਟਿੰਗ ਕਰ ਲਈ ਹੋਈ ਹੈ ਜਿਹੜੀ ਅਸੀਂ ਰਾਊਂਡ ਸ਼ੇਪ ਦਿੱਤੀ ਸੀ ਉਹਦੇ ਉੱਪਰ। ਇਸ ਤੋਂ ਬਾਅਦ ਜਿਹੜੀ ਆਪਾਂ ਫਰੰਟ ਕਾਟ ਪਾਈ ਹੈ ਜੀ, ਫਰੰਟ ਕਾਟ ਦੀ ਕਟਿੰਗ ਕਰਾਂਗੇ।
ਹਾਂਜੀ, ਕਰੋ ਚੈੱਕ। ਇੱਥੋਂ ਆਪਾਂ ਫਰੰਟ ਕੱਟ ਦੀ ਕਟਿੰਗ ਕਰ ਲਈ ਹੋਈ ਆ। ਦੇਖੋ, ਪ੍ਰੋਪਰ ਆਪਣੀ ਜਿਹੜੀ ਹੈਗੀ ਆ ਸ਼ੇਪ ਆ ਰਹੀ ਆ ਫਰੰਟ ਕੱਟ ਦੀ ਵੀ। ਹਾਂਜੀ, ਤੇ ਮੋਢੇ ਔਰ ਤੀਰੇ ਦੀ ਕਟਿੰਗ ਸਾਡੀ ਹੋ ਚੁੱਕੀ ਆ। ਬਾਕੀ ਅਗਰ ਤੁਹਾਨੂੰ ਵੀਡੀਓ 'ਚ ਕੋਈ ਵੀ ਕਨਫਿਊਜ਼ਨ ਲੱਗਦੀ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਦੱਸਿਓ ਜ਼ਰੂਰ ਵੀਡੀਓ ਕਿੱਦਾਂ ਲੱਗੀ। ਅਗਰ ਵੀਡੀਓ ਨੂੰ ਲਾਸਟ ਤੱਕ ਦੇਖੋਗੇ, ਵੀਡੀਓ ਵਧੀਆ ਲੱਗੀ ਹੋਊਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। Thank you so much.